ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਕਾਲੇ ਬਾਈ ਕੋਲ ਪਹੁੰਚੇ ਹਾਂ ਤੇ ਦੋ ਝੋਟੀਆਂ ਤੇ ਇੱਕ ਗਾਂ ਦਿਖਾਵਾਂਗੇ। ਤੋਕੜ ਗੱਭਣ ਝੋਟੀਆਂ ਨੇ ਤੇ ਬਾਕੀ ਦੁੱਧ ਦਾ ਕਟਰੂ ਵੀ ਮਗਰ ਨੇ। ਲੈ ਦਿਖਾਉਣਿਆ ਸੱਜਣੋ। ਹੋਰ ਬਾਈ, ਕੀ ਹਾਲ ਨੇ ਕਾਲੇ?
ਠੀਕ ਹੈ ਵੀਰੇ।
ਲੈ ਕਾਲੇ, ਪਹਿਲੀ ਝੋਟੀ ਤੋਰ ਬਾਈ। ਲੈ ਦਿਖਾਉਣਿਆ ਸੱਜਣੋ, ਪੂਰੇ ਟੌਪ ਦੀ ਝੋਟੀ ਆ। ਪਹਿਲੀ ਝੋਟੀ ਦਿਖਾਉਣਾ ਤੁਹਾਨੂੰ, ਗੱਬਣ ਵੀ ਆ ਤੇ ਮਗਰ ਕੱਟਾ ਕੱਟੂ ਹੈਗਾ ਤੇ ਕੱਟੂ ਵੀ ਆ ਮਗਰ, ਦੇਖ ਸਕਦੇ ਹੋ।
ਹਾਂ ਵੀਰੇ, ਕੱਟਾ ਗਿਆ।
ਕੁੰਡੀ ਸਕੀਮ ਝੋਟੀ ਆ, ਥਣ ਲੇਵੇ ਦੀ ਸਾਫ ਆ। ਲਵੇ ਜੇ ਮਾਰਦੇ ਲੇਵੇ ਤੇ ਕੈਮਰਾ। ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਿਆ ਹੋਇਆ। ਕਰਮ ਵਾਲੀ ਨੂੰ ਲੇਵਾ ਹੁਣ ਵੀ ਤਾਜ਼ੀਆਂ ਜਿਹਾ ਲੱਗਿਆ ਹੋਇਆ, ਦੇਖ ਸਕਦੇ ਹੋ ਸੱਜਣੋ। ਫੇਸ ਕੁਆਲਿਟੀ ਦਿਖਾ ਦੇ, ਦੇਖ ਸਕਦੇ ਹੋ ਕੁੰਡੀ ਸਕੀਨ, ਬਿਲਕੁਲ ਛੋਟਾ ਸਿੰਗ, ਪਿੱਠ ਪੁੜੇ ਦੀ ਚੰਗੀ ਆ। ਕੱਦ ਕਾਠ ਆ, ਕੱਦ ਕਾਠ ਵੀ ਬਹੁਤ ਆ, ਮੋਢਿਆਂ ਬਰਾਬਰ ਆ ਸੱਜਣੋ, ਦੇਖ ਸਕਦੇ ਹੋ ਕੱਦ ਕਾਠ ਆ। ਦੁਬਾਰਾ ਮਾਰਦੇ ਥਣ ਲੇਵੇ ਤੇ ਕੈਮਰਾ। ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਿਆ ਹੋਇਆ ਤੇ ਇੱਧਰ ਮਾਰਦੇ ਮਗਰ ਲੇਵੇ ਤੇ ਵੀਰੇ। ਕੱਦ ਕਾਠ ਵਾਹਵਾ, ਲੇਵਾ ਵੀ ਵਾਹਵਾ ਤੇ ਦੇਖ ਸਕਦੇ ਹੋ। ਕਿੰਨੇ ਟਾਈਮ ਦੀ ਗੱਭਣਾ ਕਾਲੇ ਇਹ ਬਾਈ?
ਸਾਢੇ ਤਿੰਨ ਮਹੀਨੇ ਨੇ ਵੀਰੇ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ। ਦੁੱਧ ਕਿੰਨਾ ਵੀਰੇ?
ਦੁੱਧ ਦਸ ਕਿਲੋ ਆ ਵੀਰੇ।
ਦਸ ਲੀਟਰ, ਚਾਹੇ ਚਾਰ ਡੰਗ ਚ ਹੋਵੇ, ਚਾਹੇ ਦੋ ਡੰਗ ਚ ਹੋਵੇ, ਵੀਰ ਸੱਜਣ, ਚਾਹੇ ਚਾਰ ਡੰਗ ਚ ਹੋਵੇ, ਦੋ ਟਾਈਮ ਚ ਹੋਵੇ, ਕੋਈ ਵੀ ਵੀਰ ਸੱਜਣ ਤੇ ਲੀਟਰ ਮਾਰ ਲੈ ਜਾਏ ਹੈ ਬਾਈ।
ਚਾਹੇ ਚਾਰ ਟਾਈਮ ਚੋਈ ਵੀਰੇ। ਹਾਂ, ਪੱਕਾ ਲੈ।
ਤੇ ਠੀਕ ਆ, ਠੀਕ ਆ। ਤੇ ਹੁਣ ਤਾਂ ਚਾਹੇ ਨੌ ਦੇ ਦੇ ਬਾਈ, ਇਹ ਦਸ ਦਸ ਆ ਵੀਰੇ।
ਨਾ, ਦਸ ਆ ਪੂਰਾ ਵੀਰੇ।
ਕਹਿੰਦਾ ਲੀਟਰ ਮਰਵਾਊ, ਕਹਿੰਦਾ ਦੋ ਡੰਗ ਚ ਹੋਵੇ, ਚਾਰ ਡੰਗ ਚ ਹੋਵੇ, ਕੋਈ ਵੀ ਵੀਰ ਸੱਜਣ।
ਯਾਰ ਕੱਟਾ।
ਤੇ ਮਗਰ ਇਹਦੇ ਕੱਟਾ।
ਹਾਂ ਵੀਰੇ।
ਤੇ ਇਹਦਾ ਮੁੱਲ ਬਾੜੀ ਕਾਲੇ?
ਇਹਦਾ ਵੀਰੇ ਇੱਕ ਲੱਖ ਦੋ ਹਜ਼ਾਰ ਹੈ ਜੀ।
ਇੱਕ ਲੱਖ ਦੋ ਤੇ ਮਾਣ ਉਹ ਤੇ ਕਿੰਨਾ ਕੁ ਹੋ ਜੂ, ਕਿੰਨੇ ਦੀ ਦੇਣੀ ਆ ਜਮੀ?
ਵੀਰੇ ਲੱਖ ਦੀ ਹੈ।
ਲੱਖ ਦੀ ਦੇ ਦਾਂਗੇ, ਬਾਕੀ ਮਾਣ ਤਾਣ ਹੋ ਜੂ ਮੌਕੇ ਤੇ ਸੱਜਣੋ। ਕਿੰਨੇ, ਸਾਢੇ ਤਿੰਨ ਮਹੀਨਿਆਂ ਦੀ ਗੱਭਣ?
ਹਾਂ, ਸਾਢੇ ਤਿੰਨ ਮਹੀਨੇ ਚੈੱਕ ਕਰ।
ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਗੱਭਣ, ਮਗਰ ਕੱਟਾ। ਕੱਟਾ ਵੀ ਦਿਖਾ ਦੇ ਬਾਈ। ਕਿਹੜਾ ਕੱਟਾ ਬਾਈ? ਉਰਲਾ ਕੇ ਪਰਲਾ ਕੱਟਾ?
ਉਹ ਪਰਲਾ।
ਠੀਕ ਆ। ਤੇ ਅਗਲੀ ਝੋਟੀ ਦਿਖਾਉਣਾ ਸੱਜਣੋ। ਲੈ ਵੀ ਕਾਲੇ ਖੋਲ ਆਊ ਵੀ। ਲੈ ਸੱਜਣੋ, ਉਹਦਾ ਹਫਤੇ ਦਾ ਟੀਕਾ ਭਰਾਇਆ ਹੋਇਆ। ਝੋਟੀ ਪੂਰੀ ਖੋਲ ਕੇ ਲਿਆਉਣਾ। ਲੈ ਸੱਜਣੋ, ਦਿਖਾਉਣਾ ਤੁਹਾਨੂੰ, ਇਹ ਵੀ ਟੌਪ ਦੀ ਝੋਟੀ ਆ, ਖੀਰੀ ਆ, ਬਿਲਕੁਲ ਛੋਟਾ ਸਿੰਗ, ਜਾਤ ਕੁਆਲਿਟੀ ਦੇਖ ਸਕਦੇ ਹੋ, ਮੋਹਰਾ ਨਸਲ, ਜਮੀ ਛੋਟਾ ਸਿੰਗ, ਕੁੰਡੀ ਝੋਟੀ।
ਖੀਰੀ ਆ।
ਚੱਲ ਬਈ ਤੋਰ ਬਈ। ਦੇਖ ਸਕਦੇ ਹੋ ਖੀਰੀ ਝੋਟੀ। ਥਣ ਲੇਵੇ ਤੇ ਮਾਰਦੇ ਕੈਮਰਾ। ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਮੁੱਠੀ ਵਾਲਾ ਥਣ ਆ, ਲੇਵਾ ਇਹਨੂੰ ਵੀ ਵਧੀਆ ਲੱਗਿਆ ਹੋਇਆ ਸੱਜਣੋ, ਦੇਖ ਸਕਦੇ ਹੋ। ਤੇ ਬਾਕੀ ਸੀਲ ਠੰਡੀ ਆ, ਪਿੱਠ ਪੁੜੇ ਦੀ ਚੰਗੀ ਆ।
ਸੀਲ ਠੰਡੀ ਹੈ, ਕੋਈ ਚੱਕਰ।
ਰੋਕ ਲਾ ਬਾਈ ਉਰੀ। ਫੇਸ ਕੁਆਲਿਟੀ ਦਿਖਾ ਦੇ ਬਾਈ, ਸਿੰਘਾਂ ਤੇ ਮਾਰਦੇ ਕੈਮਰਾ।
ਉਹ ਮਾਰ ਵੀਰੇ ਨੇ ਮਾੜਾ ਜਿਹਾ।
ਬਿਲਕੁਲ ਛੋਟਾ ਸਿੰਗ। ਤੇ ਇਹਦਾ ਕਿੰਨੇ ਟਾਈਮ ਦੀ ਗੱਭਣਾ ਕਾਲੇ?
ਇਹ ਬਈ ਦਸ ਦਿਨਾਂ ਦੀ ਗੱਭਣ ਹੋ ਰਹੀ ਹੈ।
ਦਸ ਦਿਨਾਂ ਦੀ ਗੱਭਣਾ ਤੇ ਟੀਕਾ ਭਰਾਇਆ ਹੋਇਆ, ਖਾਲੀ ਕਹਿ ਕੇ ਦੇਊ ਬਾਈ, ਕੋਈ ਗਾਰੰਟੀ ਨਹੀਂ ਹੁੰਦੀ ਦਸ ਦਿਨਾਂ ਦੀ, ਖਾਲੀ ਕਹਿ ਕੇ ਦੇਊ।
ਨਾ, ਆਪਾਂ ਆਪਦੇ ਹੱਥ ਨਾਲ ਹੀ ਭਰਾਇਆ ਬਈ ਜਮਾ।
ਹਾਂ, ਤੇ ਦੁੱਧ ਕਾਲੇ ਕਿੰਨਾ ਇਹਦਾ?
ਦੁੱਧ ਇਹ ਕਹਿੰਦੇ ਵੀਰੇ ਨੌਂ ਕਿਲੋ ਆ ਪੂਰਾ।
ਨੌਂ ਲੀਟਰ ਦੁੱਧ ਸੱਜਣੋ ਤੇ ਦਸ ਦਿਨਾਂ ਦਾ ਟੀਕਾ ਭਰਾਇਆ ਹੋਇਆ। ਤੇ ਆਪਣਾ ਮੁੱਲ ਵਾੜੀ ਕਾਲੇ ਦਾ ਕੀ ਆ
ਇਹਦਾ ਵੀਰੇ ਪਚੱਤਰ ਹਜ਼ਾਰ।
ਇਹਦਾ? ਪਚੱਤਰ ਹਜ਼ਾਰ। ਦੇਣੀ ਕਿੰਨੇ ਦੀ ਆ?
ਇਹ ਬਹੱਤਰ ਹਜ਼ਾਰ ਦੇ ਦਾਂਗੇ।
ਬਹੱਤਰ ਹਜ਼ਾਰ ਦੀ ਦੇ ਦਾਂਗੇ, ਬਾਕੀ ਮੌਕੇ ਤੋਂ ਮਾਣ ਤਾਣ ਹੋ ਜੂ। ਇਹਦੇ ਮਗਰ ਵੀ ਕੱਟਾ ਆ, ਉਰਲਾ ਕੱਟਾ ਦਿਖਾ ਦੇ ਬਈ ਇਹਦਾ।
ਲੈ ਦੇਖ ਸਕਦੇ ਹੋ, ਇਹ ਕੱਟਾ ਸੱਜਣੋ। ਅਗਲੀ ਦਿਖਾ ਗਾਂ ਲੈ ਵੀ।
ਸਾਈ।
ਸਾਹੀਵਾਲ ਗਾਂ ਤਾਜੀ ਸੂਈ ਹੋਈ ਹੈ, ਦੇਖ ਸਕਦੇ ਹੋ। ਤੋਰ ਕੇ ਦਿਖਾਏ ਵੀ ਬਾਈ। ਲੈ ਕਾਲੇ ਕੋਲੇ ਅੱਜ ਤਿੰਨ ਨਗ ਨੇ, ਤਿੰਨੇ ਦੁੱਧ ਵਾਲੇ ਨਗ ਨੇ, ਇੱਕ ਬਾਖੜ ਗੱਬਣ ਝੋਟੀ ਤੇ ਇੱਕ ਗਾਂ, ਸਾਹੀਵਾਲ ਗਾਂ ਦੇਖ ਸਕਦੇ ਹੋ ਸੱਜਣੋ। ਕਿਹੜਾ ਸੂਆ ਕਾਲੇ ਦਾ?
ਯਾਰ ਦੂਜਾ ਜਾਂ ਤੀਜਾ ਹੋਣਾ।
ਤੀਜਾ, ਦੂਜਾ, ਤੀਜਾ ਸੂਆ ਲੱਗਦਾ। ਚੱਲ ਵੀ ਲੇਵੇ ਤੇ ਮਾਰ ਕੈਮਰਾ। ਲੈ ਦੇਖ ਸਕਦੇ ਹੋ ਸੱਜਣੋ, ਵਧੀਆ ਥਣ ਲੱਗਾ ਹੈ ਮੁਸ਼ਕੀ ਵਾਲਾ, ਥਣ ਲੇਵੇ ਦੀ ਸਾਫ ਆ।
ਡਰ।
ਰੋਕ ਲਾ ਬਈ। ਤੇ ਇਹਦਾ ਦੁੱਧ ਕਿੰਨਾ ਕਾਲੇ?
ਇਹਦੇ ਥੱਲੇ ਬਾਈ ਸਾਢੇ ਗਿਆਰਾਂ ਕਿਲੋ ਦੁੱਧ ਆ, ਗਿਆਰਾਂ ਮੰਨ ਲਓ ਇਹਦੇ।
ਸਾਢੇ ਗਿਆਰਾਂ, ਗਿਆਰਾਂ ਮੰਨ, ਚਾਹੇ ਦੋ ਟਾਈਮ ਚ ਹੋਵੇ ਚਾਹੇ ਚਾਰ ਟਾਈਮ, ਚਾਰ ਟਾਈਮ।
ਚਾਰ ਟਾਈਮ ਚ ਹੋਵੇ।
ਮਗਰ ਕੀ ਹੈ, ਬੱਸਾ ਕਿ ਬੱਸੀ?
ਬੱਚਾ ਵੀਰੇ, ਆਪ ਤੇ ਵੀ ਸੂਈ।
ਮਗਰ ਬੱਸਾ, ਹਫਤੇ ਦੀ ਸੂਈ ਹੋਈ। ਇਹਦਾ ਮੁੱਲ ਬੜੀ ਬਾਈ?
ਇਹਦਾ ਵੀਰੇ ਪੰਤਾਲੀ ਹਜ਼ਾਰ।
ਇਹਦਾ ਪੰਤਾਲੀ ਹਜ਼ਾਰ ਆ। ਤੇ ਇਹ ਇਹਦਾ ਵੀ ਹਾਂ ਨਾ ਦੇਣੀ ਕਿੰਨੇ ਦੀ ਆ ਵੀਰੇ?
ਬਿਆਲੀ ਦੀ ਦੇ ਦਾਂਗੇ।
ਬਿਆਲੀ ਦੀ ਦੇ ਦਾਂਗੇ। ਬਾਕੀ ਮੌਕੇ ਦਾ ਮਾਣ ਤਾਣ ਜ਼ਰੂਰ ਹੋਊਗਾ, ਜਿਹੜਾ ਵੀ ਵੀਰ ਸੱਜਣ YouTube channel ਦੇਖ ਕੇ ਆਊਗਾ।
ਆਹ ਬੱਚਾ ਇਹਦਾ ਵੀਰੇ, ਆਹ ਬੱਚਾ।
ਆ ਬੱਚਾ ਦਿਖਾ ਦੇ ਵੀਰੇ, ਆ ਬੱਚਾ। ਸਾਰੀਆਂ ਚੋਂ ਮਾਣ ਤਾਣ ਜ਼ਰੂਰ ਹੋਊਗਾ ਜਿਹੜਾ ਵੀ YouTube channel ਦੇਖ ਕੇ ਆਊਗਾ।
ਸੀਲ ਆ।
ਤੇ ਮੋਬਾਈਲ ਨੰਬਰ ਬੋਲ ਦੇ ਕਾਲੇ।
ਨੜਿਨਵੇਂ ਇੱਕ ਤਿੰਨ ਚਾਰ ਅਠਵੰਜਾ ਚਾਰ ਨੱਬੇ ਵੀਰੇ, ਨੜਿਨਵੇਂ ਇੱਕ ਤਿੰਨ ਚਾਰ ਅਠਵੰਜਾ ਚਾਰ ਨੱਬੇ ਵੀਰੇ।
ਤੇ ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਵੀਰ ਭਾਈ ਨੇ ਕੋਈ ਮੱਝ ਖਰੀਦਣੀ ਆ, ਗਾਂ ਖਰੀਦਣੀ ਆ, ਬਾਈ ਨਾਲ ਸੰਪਰਕ ਕਰ ਸਕਦਾ। ਤੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।